ਆਮ ਸਾਡੇ ਵਰਗੇ ਵਕੀਲ ਸੇਫ ਨਹੀਂ ਹੈਗੇ ਤੇ ਆਮ ਬੰਦੇ ਦਾ ਕੀ ਬਣੇਗਾ ਜੀ? ਬਾਂਹ ਫੜਨ ਦੀ ਕੁਛ ਮਰੋੜੀ ਜੀ ਇਹਨਾਂ ਦੀ। ਹਾਈ ਕੋਰਟ ਤੋਂ ਅਗਲਾ ਪ੍ਰੈਕਟਿਸ ਕਰਕੇ ਆ ਰਿਹਾ ਹੈ, ਹਾਈ ਕੋਰਟ ਤੋਂ ਪ੍ਰੈਕਟਿਸ ਕਰਕੇ ਆ ਰਿਹਾ ਹੈ।
ਸਾਰੀ ਵੀਡੀਓ
ਇੱਕ ਇਸ਼ਾਰਾ ਕਰ ਰਿਹਾ, ਐ ਇਸ਼ਾਰਾ ਕਰ ਰਿਹਾ ਹੈ, ਗੰਦੇ ਇਸ਼ਾਰੇ ਕਰ ਰਿਹਾ ਇਹਨਾਂ ਨੂੰ, ਕਹਿੰਦੇ ਜੋ ਕਰਨਾ ਕਰ ਲੈ, ਮੈਂ ਵਕੀਲਾਂ ਨੂੰ ਮੈਂ ਨਹੀਂ ਕੁਛ ਜਾਣਦਾ।
ਆਹ ਦੇਖੋ ਜੀ, ਇਹ ਦੇਖੋ, ਆਹ ਦੇਖੋ।
दोबारा नहीं, पूरा पीछे से लगाओ दोबारा।
ਇੰਨੀਆਂ ਵਾਰਦਾਤਾਂ ਹੁੰਦੀਆਂ, ਧਿਆਨ ਨਹੀਂ ਹੈਗਾ ਪੁਲਿਸ ਦਾ, ਚਲਾਨ
ਮੁੱਕੇ ਮਾਰੇ।
ये देखो।
ਧਿਆਨ ਹੈਗਾ।
ਇਹ ਹਾਲ ਹੈ ਪੁਲਿਸ ਦਾ।
ਕਹਿੰਦਾ ਆ ਜਾਓ ਬਾਹਰ, ਦੱਸੇ ਤੈਨੂੰ।
ਕਹਿੰਦਾ ਆਇਆ ਬਾਹਰ।
ਇਹ ਹਾਲ ਹੈ ਪੁਲਿਸ ਦਾ।
ਲੋਕੀ ਗਵਾਹ ਨੇ ਉੱਥੇ ਖੜੇ, ਉੱਥੇ ਖੜੇ ਗਵਾਹ ਲੋਕੀ ਨੇ ਸਾਰੇ।
ਨਿੱਤ ਦਿਹਾੜੀ ਕਿੰਨਾ ਪਬਲਿਕ ਨੂੰ ਪਰੇਸ਼ਾਨ ਕਰਦੇ ਆ, ਕੋਈ ਜਵਾਬ ਇੱਕ ਕਹਿ ਦਈਏ। ਪਬਲਿਕ ਉੱਥੇ ਗਵਾਹ ਵਾਲ ਕਿੰਨੀ ਕੁ ਬਦਤਮੀਜ਼ੀ ਕੀਤੀ। ਹਰ ਵਾਰੀ ਆ ਜਾਂਦਾ ਕਿ ਹਾਂ ਵੀ ਨਹੀਂ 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 ਨਹੀਂ, ਸਾਡਾ ਜਿਹੜਾ ਹੈਗਾ ਮੇਨ, ਉਹਨਾਂ ਸਸਪੈਂਡ ਕਰੋ। ਜੇ ਸਸਪੈਂਡ ਨਹੀਂ ਤਾਂ ਸਾਡਾ ਕੋਈ ਨਹੀਂ ਹੈਗਾ। ਸ਼ਰੇਆਮ ਦੇਖੋ ਕਿੱਦਾਂ ਧੱਕੇ ਕਰ ਰਹੇ ਆ।
ਮੇਰੀ ਚੈਸਟ ਨੂੰ ਪੰਚ ਕਰਨ ਆਇਆ ਸੀ, ਇਹਨੇ ਇਹ ਮੁੱਕਾ ਮਾਰਿਆ। ਦੇਖੋ, ਉਸ ਪੋਜੀਸ਼ਨ ਇਹਦੀ ਫੋਟੋ ਖਿੱਚੀ ਗਈ। ਇਹ ਹਾਲ ਹੈ ਪੁਲਿਸ ਦਾ, ਸਿਰਫ ਇੱਕ ਰੋਂਗ ਸਾਈਡ ਕਰਕੇ ਜਿੱਥੇ ਸਾਰਾ ਟ੍ਰੈਫਿਕ ਡਿਵਰਟ ਹੈ।
ਜੇ ਇੱਕ ਪੜ੍ਹੀ ਲਿਖੀ ਜਮਾਤ ਨਾਲ ਕਰਦੇ ਪਏ ਤੇ ਆਮ ਇਨਸਾਨ ਨਾਲ ਕੀ ਕਰਦੇ ਹੋਣਗੇ? ਜਿਹੜੇ ਆਮ ਇਨਸਾਨ ਰੋਜ਼ ਕਲਪਦਾ, ਜੈਨੂਨ ਕਲਪਦਾ ਕਿ ਹਾਂ ਵੀ ਨਹੀਂ, ਇਹ ਕੀ ਇਹਨਾਂ ਦੀ ਵਰਦੀ ਤੋਂ ਵਰਦੀ ਦੀ ਰਿਸਪੈਕਟ ਹੈਗੀ? ਅਸੀਂ ਫਿਰ ਸਾਹਿਬ ਬਹਾਦਰ, ਸਾਹਿਬ ਬਹਾਦਰ ਕਹਿ ਕੇ ਵਕੀਲ ਸਾਹਿਬ ਇੱਜ਼ਤ ਕਰਦੇ ਰਹੇ, ਉਹਨਾਂ ਦੀ ਕਿੱਥੇ ਗਈ ਇੱਜ਼ਤ? ਗਲੇ ਨੂੰ ਹੱਥ ਪਾਉਣ ਵਾਲੇ ਕੌਣ ਹੁੰਦੇ ਨੇ?
ਤੀਸਰੇ ਮਹੀਨੇ ਰੋਜ਼ ਕੋਈ ਨਾ ਕੋਈ ਝਗੜਾ ਹੁੰਦਾ ਹੈ।
ਹਾਂਜੀ।
ਕੀ ਲੱਗਦਾ ਕਿ ਡਿਮੋਰਲਾਈਜ਼ ਕੀਤਾ ਜਾਂਦਾ?
ਪੁਲਿਸ
ਬਹੁਤ ਜ਼ਿਆਦਾ ਡਿਮੋਰਲਾਈਜ਼ ਕੀਤਾ ਜਾਂਦਾ।
ਪੁਲਿਸ ਡਿਪਾਰਟਮੈਂਟ ਵਿੱਚ ਨਲਾਇਕੀ ਹੈ।
ਬਹੁਤ ਬਹੁਤ ਡਿਮੋਰਲਾਈਜ਼ ਕੀਤਾ ਜਾਂਦਾ। ਨੰਬਰਸ ਆਫ ਐਗਜ਼ਾਮਪਲ ਨੇ, ਆਪਾਂ ਰੋਜ਼ ਵੇਖਦੇ ਹਾਂ। ਜੇ ਕੋਈ ਜੈਨੂਨ ਜਿਹੜਾ ਕਾਰਵਾਈ ਕਰਾਉਣਾ ਚਾਹੁੰਦਾ, ਕਿੰਨੀ ਕੁ ਜੈਨੂਨ ਕਿਸੇ ਦੀ ਕਾਰਵਾਈ ਨਹੀਂ ਹੁੰਦੀ। ਆਮ ਵਕੀਲ ਜਾਂ ਆਮ ਸਾਰੇ ਇਨਸਾਨ, ਜਿੰਨੇ ਵੀ ਪਬਲਿਕ, ਕਿੰਨਾ ਕੁ ਤੰਗ ਹੁੰਦੇ ਹੋਣਗੇ। ਨੰਬਰਸ ਆਫ ਐਗਜ਼ਾਮਪਲਸ ਨੇ। ਮੈਂ ਜਿੰਨੇ ਕਹੋਗੇ ਓਨੇ ਪਰਚੇ ਲਿਆ ਦਾਂਗਾ। ਜਾਂ ਝੂਠਾ ਬਣਨਾ, ਮਿੰਟੋ ਮਿੰਟ ਕੱਢਣਾ, ਚਲੋ ਜੀ ਇਹ ਕੱਟਿਆ ਗਿਆ, ਇਹ ਕੱਟਿਆ ਗਿਆ। ਸਾਡੀ ਕਿਸੇ ਸੀਨੀਅਰ ਅਧਿਕਾਰੀਆਂ ਨੇ ਜਾਂ ਕਿਸੇ ਨੇ ਨਹੀਂ ਇਹ ਗੱਲ, ਲੇਕਿਨ ਜਿਨ੍ਹਾਂ ਨੇ ਬਦਤਮੀਜ਼ੀ ਕੀਤੀ ਹੈ, ਉਹਨਾਂ ਦੇ ਖਿਲਾਫ ਐਕਸ਼ਨ ਸਟ੍ਰਿਕਟ ਹੋਣਾ ਚਾਹੀਦਾ।
ਤਦ ਤੱਕ ਧਰਨਾ ਨਹੀਂ
ਅੰਮ੍ਰਿਤਸਰ ਬਾਰ ਐਸੋਸੀਏਸ਼ਨ ਧੱਕੇਸ਼ਾਹੀ ਨਹੀਂ ਚਲੇਗੀ।
ਧੱਕੇਸ਼ਾਹੀ ਅੰਮ੍ਰਿਤਸਰ ਬਾਰ ਐਸੋਸੀਏਸ਼ਨ
ਨਹੀਂ ਚਲੇਗੀ। ਜਿੰਦਾਬਾਦ। ਝੂਠ ਬੋਲਣਾ ਪ੍ਰਧਾਨ ਨੇ।
ਵੀਡੀਓ ਜਾ ਕੇ ਪਤਾ ਲੱਗ ਜਾਣਾ।
ਐਸੇ ਇਸ਼ਾਰੇ ਕਰਨ ਦੇ ਗੰਦੇ ਗੰਦੇ।
ਮੈਨੂੰ ਪੰਚ ਕੀਤਾ ਐਸਐਚਓ ਨੇ, ਐਸਏ ਨੇ ਮੈਨੂੰ
ਉਹ ਪੰਚ ਵਾਲੀ ਵੀ ਹੈਗੀ ਫੋਟੋ।
ਉਹਦੀ ਫੋਟੋ ਵੀ ਆ, ਮੈਂ ਤੁਹਾਨੂੰ ਦਿਖਾਉਣਾ। ਦੇਖੋ, ਇਹ ਮੈਨੂੰ ਪੰਚ ਕਰਨ ਆਏ ਆ।
ਮੁੱਕੇ ਮਾਰੇ ਜੀ ਛਾਤੀ ਦੇ।
ਗੱਲ ਕੀ ਹੋਈ ਸਰ, ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ ਹਾਈ ਕੋਰਟ ਤੋਂ ਤਰੀਕ ਭੁਗਤ ਕੇ। ਜਦੋਂ ਮੈਂ ਅੰਮ੍ਰਿਤਸਰ ਟੋਲ ਟੈਕਸ ਕ੍ਰਾਸ ਕੀਤਾ, 6 ਕਿਲੋਮੀਟਰ ਲੰਬਾ ਜਾਮ ਲੱਗਾ ਸੀ। ਉਸ ਜਾਮ ਨੂੰ ਵੇਖ ਕੇ ਸਾਰਾ ਟ੍ਰੈਫਿਕ ਰੋਂਗ ਸਾਈਡ ਤੇ ਡਿਵਰਟ ਹੋ ਰਿਹਾ ਸੀ। ਉਸ ਟ੍ਰੈਫਿਕ ਦੇ ਮਗਰ ਮੈਂ ਵੀ ਆਪਣੀ ਗੱਡੀ ਪਾ ਲਈ। ਦਬੁਰਜੀ ਅੱਡਾ ਚੌਂਕ ਦੇ ਵਿੱਚ ਤਿੰਨ ਚਾਰ ਮੁਲਾਜ਼ਮ ਖਲੋਤੇ ਸੀ, ਠੀਕ ਹੈ, ਜਿਨ੍ਹਾਂ ਵਿੱਚ ਇਹ ਦੋ ਵੀਡੀਓ ਵਾਲੇ ਮੁਲਾਜ਼ਮ ਹੈ। ਇਹਨਾਂ ਨੇ ਮੈਨੂੰ ਕਿਹਾ, ਕਾਗਜ਼ ਚੈੱਕ ਕਰਾ। ਮੈਂ ਕਿਹਾ ਜੀ ਸਰ, ਸਾਰੇ ਰੋਂਗ ਸਾਈਡ ਤੇ ਆ ਰਹੇ, ਉਧਰ 6 ਕਿਲੋਮੀਟਰ ਲੰਬਾ ਜਾਮ ਹੈ। ਲੱਗਾ ਸ਼ਾਇਦ ਪੁਲਿਸ ਨੂੰ ਪਤਾ ਨਹੀਂ ਹੈ। ਮੈਂ ਕਿਹਾ ਜੀ, 6 ਕਿਲੋਮੀਟਰ ਲੰਬਾ ਜਾਮ ਹੈ, ਸਾਰਾ ਟ੍ਰੈਫਿਕ ਤਾਂ ਰੋਂਗ ਸਾਈਡ ਆ ਰਿਹਾ। ਕਹਿੰਦਾ, ਤੂੰ ਸੁਣੇ ਕਾਗਜ਼ ਚੈੱਕ ਕਰਾ। ਮੈਂ ਕਿਹਾ ਸਰ, ਮੈਂ ਕਿਹਾ ਵੀ ਰਿਸਪੈਕਟ ਨਾਲ ਬੋਲੋ। ਕਹਿੰਦਾ, ਮੇਰੇ ਤੇਰੇ ਕੋਲ 100 ਵੇਖੇ। ਮੈਂ ਕਿਹਾ ਜੀ, 100 ਵੇਖੇ, ਫਿਰ ਤੁਹਾਡੇ ਵੀ 500 ਵੇਖੇ। ਇੱਥੋਂ ਸਰ ਉਹਨਾਂ ਨੇ ਮੇਰੇ ਨਾਲ ਉਹ ਬਦਤਮੀਜ਼ੀ ਕੀਤੀ, even they punched on my chest, even ਉਹਨਾਂ ਨੇ ਮੈਨੂੰ ਗੰਦਾ ਇਸ਼ਾਰਾ ਕੀਤਾ। ਮੁੰਡਾ ਜਿਹੜਾ ਗੁਰਪ੍ਰੀਤ ਸਿੰਘ ਹੈ, ਉਹਨੇ ਮੈਨੂੰ ਕਿਹਾ, ਕੋਈ ਨਹੀਂ, ਤੇਰੇ ਵਰਗੇ ਚੰਗੇ ਵੇਖੇ।
ਪ੍ਰਵੋਕ ਕਰਦਾ ਪਿਆ, ਕਲੀਅਰ ਆਂਦਾ। ਵੀਡੀਓ ਪ੍ਰਵੋਕ ਕਰਦਾ ਪਿਆ ਕਿ ਹਾਂ।
ਔਰ ਇਹ ਪ੍ਰਵੋਕ ਕਰ ਰਿਹਾ। ਪਬਲਿਕ ਨੇ ਵੀਡੀਓ ਬਣਾਈ,
मैं करता हूँ आपको एक ਮਿੰਟ ਫੋਨ।
ਪਬਲਿਕ ਨੇ ਬਣਾਈ ਸਰ।
ਕਹਿੰਦੇ ਨਿੱਤ ਦਾ ਕੰਮ ਹੈਗਾ, ਕਹਿੰਦੇ ਨਸ਼ਾ ਕੀਤਾ ਹੁੰਦਾ ਨੇ, ਰੋਜ਼ ਇੰਝ ਕਰਦਾ।
ਉਹਦੀ ਕਲੀਅਰ ਲੱਗਦਾ ਪਿਆ ਉਹ ਕਿੱਦਾਂ ਬੋਲਦਾ ਪਿਆ ਕਿ ਹਾਂ ਵੀ ਇੱਕ ਜਦੋਂ
ਔਰ ਸਰ, ਮੈਂ ਯੂਨੀਫਾਰਮ 'ਚ, ਗੱਡੀ ਅੱਗੇ ਸਟਿੱਕਰ ਬਕਾਇਦਾ ਜਿਹੜਾ ਬਾਰ ਨੇ ਇਸ਼ੂ ਕੀਤਾ, ਰਿਕੁਐਸਟ ਕੀਤੀ ਮੈਂ ਤਿੰਨ ਵਾਰ ਕਿ ਸਰ, ਪਬਲਿਕ ਖਲੋਤੀ, ਐਡਵੋਕੇਟ ਆ, ਤੁਸੀਂ ਮੇਰੇ ਨਾਲ ਕਿੱਦਾਂ ਬਦਤਮੀਜ਼ੀ ਕਰ ਰਹੇ ਹੋ? ਰੋਂਗ ਸਿਗਨਲ ਜਾ ਰਿਹਾ, ਤੁਹਾਡਾ ਸਾਡਾ ਤੇ ਇੱਕ ਨਾਤਾ ਵੈ, ਇੱਥੋਂ ਤੱਕ ਮੈਂ, ਲੇਕਿਨ ਜਦੋਂ ਉਹ ਨਹੀਂ ਹਟੇ।
ਨਹੀਂ ਨਹੀਂ, ਪਹਿਲੇ ਇਹਨਾਂ ਨੂੰ ਬੁਲਾਓ ਇੱਥੇ, ਫੇਰ ਗੱਲ ਕਰਨੇ ਬਾਕੀ।
ਫੇਰ ਕਰਦੇ ਆ।
ਵੇਖੋ ਨਾਂ ਤੇ ਇਹਦਾ ਨਾ, ਵੇਖੋ ਨਾਂ ਤੇ ਸਾਡੇ ਏਰੀਏ ਦਾ ਉਹ ਹੈਗਾ ਦਿਹਾਤੀ ਦਾ। ਇੱਕ ਦੋ ਚੀਜ਼ਾਂ ਦਿਹਾਤੀ ਪਰ ਇੱਕ ਮਿੰਟ, ਦਿਹਾਤੀ ਆਪਾਂ ਤੁਸੀਂ ਇਸੇ ਸ਼ਹਿਰ ਦੇ ਰਹਿਣ ਵਾਲੇ ਜੀ। ਇਹਨਾਂ ਨੂੰ ਜਿਹੜੀ ਥਾਂ ਤੇ ਹੁਣੇ 10 ਮਿੰਟ ਕਿੰਨੇ ਵਜੇ ਗੱਲ ਹੋਈ ਤੇ ਆਪਾਂ ਕਿ ਸੀਨੀਅਰ ਅਫਸਰ ਨੂੰ ਮਿਲੀਏ, ਆਪਾਂ ਇਹਨਾਂ ਗਰੀਬ ਲੋਕਾਂ ਦਾ ਕੀ ਕਸੂਰ?
ਸਰ, ਦੇਖ ਕੇ ਇਹਦਾ ਜਿਹੜਾ ਜੈਨੂਅਨ ਹੋਏ, ਅਸੀਂ ਆਪ ਕਢਾਉਂਦੇ, ਕੋਈ ਸਾਨੂੰ ਕਹਿੰਦਾ।
ਓਏ ਮੇਰੀ ਸੁਣ ਗੱਲ।
ਹਾਂਜੀ।
ਓ ਵੀਰ ਮੇਰੇ, ਤੁਹਾਡੇ ਭੈਣ ਭਰਾ ਵਿੱਚ ਬੈਠੇ, ਇਹਨਾਂ ਦਾ ਕੋਈ ਨਹੀਂ।
ਮੈਂ ਤਾਂ ਹਾਂਜੀ।
ਤੁਸੀਂ ਜਾ ਕੇ ਐਸਐਸਪੀ ਸਾਰੇ ਤੁਹਾਡੇ ਟਾਈਮ ਹੈ, ਉਹਨਾਂ ਨਾਲ ਗੱਲ ਕਰ ਲਓ ਤੁਸੀਂ ਗੱਲ।
ਸਰ, ਇੱਥੇ
ਇੱਥੇ ਵੀ ਆ ਸਕਦੇ ਨੇ, ਇੱਥੇ ਵੀ ਆ ਸਕਦੇ ਨੇ।
ਸਰ, GDS Punjab news ਤੋਂ ਬਾਅਦ ਜੀ। ਅੱਛਾ, ਨਹੀਂ, ਮਤਲਬ
ਦਿਹਾਤੀ ਦੇ ਏਰੀਏ ਦੀ ਗੱਲ ਆ, ਦਿਹਾਤੀ ਦੇ ਪੁਲਿਸ ਅਫਸਰ ਨੇ ਰੌਂਗ ਸਾਈਡ ਉੱਤੇ ਡੱਕਿਆ।
ਓਕੇ।
ਠੀਕ ਹੈ, ਜੇ ਕੋਈ ਗੱਲ ਹੈ ਤਾਂ ਸੀਨੀਅਰ ਅਫਸਰ ਨੂੰ ਮਿਲ ਲੈਣ।
ਠੀਕ ਹੈ ਸਰ।
ਆਮ ਪਬਲਿਕ ਨੂੰ ਡੱਕਣ ਦਾ ਕੋਈ ਪੜ੍ਹੇ ਲਿਖੇ ਬੰਦੇ ਦਾ।
ਧੰਨਵਾਦ ਜੀ, ਧੰਨਵਾਦ।
ਚੱਲਦਾ ਵਾ ਨਿੱਤ ਦਿਹਾੜੀ ਚੱਲਦਾ ਨਾ ਕਿ ਹਾਂ ਵੀ ਨਹੀਂ ਹੈਗਾ। ਉੱਚ ਵੀ ਉਹ ਜਿਹੜੇ ਉੱਪਰ ਅਫਸਰ ਸਾਰੇ ਬੈਠੇ ਹੁੰਦੇ, ਬੜੇ ਰਿਸਪੈਕਟਡ ਨੇ, ਸਾਰੇ ਇੱਜ਼ਤ ਮਾਣ ਕਰਦੇ ਨੇ, ਕਿ ਜਿੰਨੇ ਸਾਰੇ ਥੱਲੇ ਬੈਠੇ ਹੁੰਦੇ ਨੇ, ਇਹ ਬਹੁਤ ਰੈਗੂਲਰ ਬਦਤਮੀਜ਼ੀ ਕਰਦੇ ਨੇ। ਉੱਪਰ ਦੇ ਅਫਸਰਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਕਿ ਥੱਲੇ ਤੱਕ ਅਫਸਰ ਕੀ ਕੀ ਕਰਦੇ ਨੇ, ਜਿਹੜੇ ਮੁਲਾਜ਼ਮ ਥੱਲੇ ਭਾਈ ਨੇ। ਇਹ ਲਾਈਵ ਐਗਜ਼ਾਮਪਲ, ਇਹ ਇੱਕ ਵਕੀਲ ਦੇ ਕੋਲਰ ਨੂੰ ਜਾਂ ਇੱਕ ਵਕੀਲ ਦੀ ਯੂਨੀਫਾਰਮ ਨੂੰ ਪਾਉਣ ਦਾ ਨਹੀਂ ਹੱਕ ਹੈਗਾ। ਇਹ ਪੂਰੇ ਹਿੰਦੁਸਤਾਨ ਦੇ ਵਕੀਲਾਂ ਨੂੰ ਹੱਥ ਪਾਉਣ ਵਾਲੀ ਗੱਲ ਕੀਤੀ ਹੈ। ਪੂਰੀ ਲੀਗਲ ਫਰੈਟਰਨਿਟੀ। ਜੇ ਇਸ ਚੀਜ਼ ਦਾ ਜਲਦੀ ਤੋਂ ਜਲਦੀ ਸੋਲੂਸ਼ਨ ਨਹੀਂ ਹੁੰਦਾ, ਕਾਰਵਾਈ ਨਹੀਂ ਹੁੰਦੀਗੀ, ਅਸੀਂ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੱਕ।
ਸਰ, ਇੱਕ ਸੈਕਿੰਡ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਹੁਣ ਐਸਐਸਪੀ ਸਾਹਿਬ ਆਏ ਸੀ, ਤੁਹਾਡੇ ਨਾਲ ਕੀ ਆਸ਼ਵਾਸਨ ਦੇ ਕੇ ਗਏ ਨੇ?
ਐਸਐਸਪੀ ਸਾਹਿਬ ਕਹਿ ਰਹੇ ਸੀ ਕਿ ਜਿਹੜਾ ਇਹ ਮਸਲਾ ਹੈਗਾ ਹੈ, ਦਿਹਾਤੀ ਜਿਹੜੇ ਏਰੀਆ ਦੇ ਅੰਡਰ ਆਂਦਾ ਹੈ, ਤੁਸੀਂ ਉੱਥੇ ਜਿਹੜੇ ਆਲਾ ਅਫਸਰਾਂ ਨੂੰ ਕੰਪਲੇਂਟ ਕਰੋ।
ਹਾਂਜੀ।
ਲੇਕਿਨ ਇਹ ਮਸਲਾ ਕਿਸੇ ਏਰੀਆ ਦਾ ਨਹੀਂ ਹੈਗਾ, ਇਹ ਮਸਲਾ ਕਿਸੇ ਜੁਰਿਸਡਿਕਸ਼ਨ ਦਾ ਨਹੀਂ ਹੈਗਾ। ਇੱਥੇ ਆਪਾਂ ਕੋਈ ਕੋਰਟ ਦੇ ਵਿੱਚ ਜੁਰਿਸਡਿਕਸ਼ਨ ਦੀ ਬਹਿਸ ਨਹੀਂ ਕਰ ਰਹੇ।
ਜੀ।
ਇਹ ਮਸਲਾ ਹੈਗਾ ਲੀਗਲ ਫਰਟਰਨਿਟੀ ਦੀ ਯੂਨੀਫਾਰਮ ਉੱਤੇ ਹੱਥ ਪਾਉਣ ਦਾ, ਇਨਸਲਟ ਕਰਨ ਦਾ। ਅਸੀਂ ਇੱਥੋਂ ਨਹੀਂ ਹਿੱਲਾਂਗੇ ਜਦ ਤੱਕ ਸਾਡੀ ਜਿਹੜੀ ਮੰਗ ਹੈ ਉਹ ਪੂਰੀ ਨਾ ਕੀਤੀ ਜਾਵੇ।
ਠੀਕ ਹੈ ਸਰ, ਧੰਨਵਾਦ, ਧੰਨਵਾਦ।